ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੁਸਤਕ ਦਾ ਆਪਾਂ ਦਸਵਾਂ ਸੈੱਟ ਕਰ ਰਹੇ ਹਾਂ ਬੇਟਾ। ਤਾਂ ਉਹਦਾ ਆਪਾਂ ਪੈਰਾ ਜਿਹੜਾ ਹੈਗਾ ਆ ਕਰਨ ਲੱਗੇ ਤੀਜਾ, ਧਿਆਨ ਨਾਲ ਪੜਾਂਗੇ। ਕਹਿੰਦਾ, ਰਤਨ ਕੁਮਾਰ ਦਾ ਜਨਮ ਇੱਕ ਛੋਟੇ ਕਿਸਾਨ ਪਰਿਵਾਰ ਵਿੱਚ ਹੋਇਆ ਸੀ। ਉਸ ਨੂੰ ਖੇਤੀ ਕਰਨਾ ਪਸੰਦ ਨਹੀਂ ਸੀ, ਇਸ ਲਈ ਉਸ ਨੇ ਮੁੰਬਈ ਆ ਕੇ ਰਹਿਣ ਦਾ ਫੈਸਲਾ ਕੀਤਾ। ਠੀਕ ਹੈ। ਉਸ ਨੇ ਦਵਾ ਦੀ ਪੜ੍ਹਾਈ ਕੀਤੀ ਅਤੇ ਇੱਕ ਅਮੀਰ ਔਰਤ ਨਾਲ ਵਿਆਹ ਕੀਤਾ। ਤਾਂ ਐਕਚੁਅਲੀ ਬੇਟਾ, ਕਿਉਂਕਿ ਇਹ ਕਨਵਰਟ ਕੀਤਾ, ਦਵਾਈ ਦੀ ਪੜ੍ਹਾਈ ਦਾ ਮਤਲਬ ਡਾਕਟਰੀ ਦੀ ਪੜ੍ਹਾਈ ਕੀਤੀ ਅਤੇ ਇੱਕ ਅਮੀਰ ਔਰਤ ਦੇ ਨਾਲ ਵਿਆਹ ਕੀਤਾ। ਠੀਕ ਹੈ। ਉਸ ਦਾ ਅਭਿਆਸ ਠੀਕ ਨਹੀਂ ਚੱਲਿਆ, ਕਿਉਂਕਿ ਡਾਕਟਰੀ ਦੀ ਪੜ੍ਹਾਈ ਕੀਤੀ ਸੀ, ਅਭਿਆਸ ਚੱਲਿਆ ਨਹੀਂ ਉਹਦਾ। ਇਸ ਲਈ ਇਸ ਲਈ ਉਸਨੇ ਜਹਾਜ਼ ਵਿੱਚ ਸਰਜਨ ਦਾ ਅਹੁਦਾ ਸੰਭਾਲ ਲਿਆ। ਸਰਜਨ ਬੇਟਾ ਜਿਹੜੇ ਆਪਰੇਸ਼ਨ ਵਗੈਰਾ ਕਰਦੇ ਆ। ਠੀਕ ਹੈ ਬੇਟਾ। ਅੱਗੇ ਕਹਿੰਦਾ, ਉਸ ਦੀ ਪਤਨੀ ਚਾਹੁੰਦੀ ਸੀ ਕਿ ਉਹ ਮੁੰਬਈ ਵਿੱਚ ਹੀ ਰਹੇ। ਜਦੋਂ ਉਸ ਦੇ ਪਤੀ ਦਾ ਜਹਾਜ਼ ਪੂਰਬੀ ਅਫਰੀਕਾ ਲਈ ਰਵਾਨਾ ਹੋਇਆ ਤਾਂ ਉਹ ਬਿਮਾਰ ਹੋ ਗਈ। ਸਮੁੰਦਰੀ ਸਫ਼ਰ ਦੇ ਸੱਤਵੇਂ ਦਿਨ ਜਹਾਜ਼ ਤੂਫਾਨ ਵਿੱਚ ਫਸ ਗਿਆ। ਇਹ ਕੋਈ ਵੱਡਾ ਜਹਾਜ਼ ਨਹੀਂ ਸੀ, ਇਸ ਲਈ ਸ਼ਕਤੀਸ਼ਾਲੀ ਲਹਿਰਾਂ ਦਾ ਸਾਹਮਣਾ ਨਹੀਂ ਕਰ ਸਕਿਆ ਅਤੇ ਤਬਾਹ ਹੋ ਗਿਆ। ਠੀਕ ਹੈ ਬੇਟਾ, ਪੈਰਾ ਪੜ੍ਹ ਲਿਆ ਆਪਾਂ, ਤਾਂ ਅੱਗੇ ਆਪਾਂ ਬੇਟਾ ਇਸ ਪੈਰੇ ਦੇ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਕਹਿੰਦਾ, ਰਤਨ ਕੁਮਾਰ ਮੁੰਬਈ ਗਿਆ ਕਿਉਂਕਿ, ਠੀਕ ਹੈ, ਕਿਉਂ ਗਿਆ ਸੀ ਬੇਟਾ? ਕਿਉਂਕਿ ਫਿਲਮਾਂ ਵਿੱਚ ਕੰਮ ਕਰਨਾ ਚਾਹੁੰਦਾ ਸੀ। ਉਹ ਇੱਕ ਕਿਸਾਨ ਦਾ ਪੁੱਤਰ ਸੀ, ਉਸ ਨੂੰ ਖੇਤੀ ਪਸੰਦ ਨਹੀਂ ਸੀ। ਤਾਂ ਬੇਟਾ ਆਪਾਂ ਪੈਰੇ 'ਚ ਪੜ੍ਹਿਆ ਵੀ ਉਹਨੂੰ ਖੇਤੀ ਕਰਨਾ ਪਸੰਦ ਨਹੀਂ ਸੀ। ਠੀਕ ਹੈ ਬੇਟਾ, ਇਸ ਕਰਕੇ ਉਹ ਮੁੰਬਈ ਚਲਾ ਗਿਆ ਸੀ। ਅੱਗੇ ਕੀ ਕਹਿੰਦਾ ਪਿਆ? ਉਹ ਡਾਕਟਰ ਬਣ ਗਿਆ ਜਦੋਂ ਉਸ ਦੀ ਪਤਨੀ ਬਿਮਾਰ ਹੋ ਗਈ, ਕਿਉਂਕਿ ਉਸ ਦੀ ਪਤਨੀ ਅਮੀਰ ਸੀ, ਕਿਉਂਕਿ ਉਸ ਦਾ ਪਿਤਾ ਇੱਕ ਕਿਸਾਨ ਸੀ, ਉਹ ਆਪਣੀ ਰੋਜੀ ਰੋਟੀ ਲਈ। ਤਾਂ ਬੇਟਾ ਮੁੱਖ ਰੂਪ ਵਿੱਚ ਬੇਟਾ ਜਦੋਂ ਉਹਨੂੰ ਕਿਸਾਨੀ ਕਰਨੀ ਪਸੰਦ ਨਹੀਂ ਸੀ, ਉਹ ਬੰਬਈ ਆਇਆ ਸੀਗਾ ਅਤੇ ਬੰਬਈ ਆ ਕੇ ਕੀ ਬਣ ਗਿਆ? ਉਹ ਡਾਕਟਰ ਬਣ ਗਿਆ ਆਪਣੀ ਰੋਜੀ ਰੋਟੀ ਦੇ ਲਈ। ਠੀਕ ਹੈ ਬੇਟਾ। ਉਸ ਦੀ ਪਤਨੀ ਚਾਹੁੰਦੀ ਸੀ ਕਿ ਉਹ ਮੁੰਬਈ ਵਿੱਚ ਰਹੇ ਕਿਉਂਕਿ ਉਹ ਅਮੀਰ ਸੀ, ਕਿਉਂਕਿ ਉਹ ਚਾਹੁੰਦੀ ਸੀ ਕਿ ਉਹ ਫਿਲਮਾਂ ਵਿੱਚ ਕੰਮ ਕਰੇ ਤਾਂ ਜੋ ਉਹ ਡਾਕਟਰ ਬਣ ਸਕੇ, ਤਾਂ ਜੋ ਉਹ ਜਹਾਜ਼ 'ਤੇ ਕੰਮ ਮਿਲ ਸਕੇ। ਹਾਂ ਬੇਟਾ, ਤਾਂ ਉਹਦੀ ਪਤਨੀ ਕੀ ਚਾਹੁੰਦੀ ਸੀ ਵੀ ਉਹ ਉਹਦਾ ਜਿਹੜਾ ਕੰਮ ਉੱਥੇ ਚੱਲਦਾ ਨਹੀਂ ਸੀ, ਪਰ ਉਹ ਚਾਹੁੰਦੀ ਸੀਗੀ ਵੀ ਉਹ ਡਾਕਟਰ ਬਣ ਜਾਵੇ, ਠੀਕ ਆ, ਉਹਦਾ ਕੰਮ ਉੱਥੇ ਚੱਲ ਪਵੇ, ਉਹ ਬੰਬਈ ਦੇ ਵਿੱਚ ਹੀ ਰਵੇ। ਠੀਕ ਹੈ ਬੇਟਾ। ਅੱਗੇ, ਉਸ ਨੇ ਜਹਾਜ਼ 'ਤੇ ਕੰਮ ਕਰਨਾ ਸਵੀਕਾਰ ਕਰ ਲਿਆ ਕਿਉਂਕਿ ਉਹ ਇੱਕ ਡਾਕਟਰ ਸੀ, ਉਸ ਦਾ ਅਭਿਆਸ ਠੀਕ ਨਹੀਂ ਸੀ ਚੱਲ ਰਿਹਾ। ਤਾਂ ਬੇਟਾ ਮੁੱਖ ਰੂਪ ਦੇ ਵਿੱਚ ਇਹਦਾ ਕਾਰਨ ਸੀ ਵੀ ਉਹਦਾ ਅਭਿਆਸ ਆ ਜਿਹੜਾ ਉਹ ਠੀਕ ਨਹੀਂ ਸੀ ਚੱਲ ਰਿਹਾ, ਡਾਕਟਰੀ ਉਹਨੇ ਕੀਤੀ ਹੋਈ ਸੀਗੀ। ਠੀਕ ਹੈ ਪੁੱਤ।
ਤੇ ਬੇਟਾ, ਲਾਸਟ ਸਵਾਲ ਆ ਇਹਦਾ, ਕਹਿੰਦਾ ਜਦੋਂ ਉਹ ਜਹਾਜ਼ ਨਾਲ ਰਵਾਨਾ ਹੋਇਆ ਤਾਂ ਉਸ ਦੀ ਪਤਨੀ ਉਦਾਸ ਹੋ ਗਈ, ਖੁਸ਼ ਸੀ, ਬਿਮਾਰ ਪੈ ਗਈ। ਤਾਂ ਬਿਮਾਰ ਪੈ ਗਈ ਸੀ ਬੇਟਾ, ਠੀਕ ਹੈ, ਪੈਰੇ ਅਨੁਸਾਰ। ਤਾਂ ਇਹ ਸੀਗਾ ਬੇਟਾ ਇਹਦਾ ਤੀਜਾ ਪੈਰਾ ਦਸਵੇਂ ਸੈੱਟ ਦਾ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।